ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਜਿਹੜਾ ਦਿੱਤਾ ਗਿਆ।
ਜੋ ਵੀ ਹੁਕਮ ਆਏਗਾ ਉਹਨੂੰ ਇੱਕ ਸਿੱਖ ਹੋਣ ਦੇ ਨਾਤੇ ਖਿੜੇ ਮੱਥੇ ਪ੍ਰਵਾਨ ਕਰਾਂਗਾ।
ਗੁਨਾਹ ਵੀ ਜਿਹੜਾ ਸ਼ਬਦ ਵਰਤਿਆ ਗਿਆ ਉਸ ਸਮੇਂ ਜਦੋਂ ਜਥੇਦਾਰ ਹੋਰਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਸੀ।
ਮਤਲਬ ਉਹਨਾਂ ਨੇ ਕਿਸੇ ਨਾ ਕਿਸੇ ਰੂਪ 'ਚ ਪੰਥਕ ਮਰਿਆਦਾ ਦੀ ਉਹਨਾਂ ਤੋਂ ਉਲੰਘਣਾ ਹੋਈ ਹੈ, ਜਾਂ ਉਹ ਧਾਰਮਿਕ ਤੌਰ ਤੇ ਕਹਿ ਲਈਏ ਜਾਂ ਰਾਜਨੀਤਿਕ ਤੌਰ ਤੇ ਕਹਿ ਲਈਏ।
ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਜਿਹੜਾ ਦਿੱਤਾ ਗਿਆ, ਜਿਸ ਤੋਂ ਬਾਅਦ ਦੱਸ ਦਈਏ ਕਿ ਜਥੇਦਾਰ ਹੋਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਜੋ ਹੈ ਉਹਨਾਂ ਦੇ ਵੱਲੋਂ ਪੇਸ਼ ਹੋ ਕੇ ਉੱਥੇ ਜਵਾਬ ਜਿਹੜਾ ਦਿੱਤਾ ਜਾਵੇ, ਸਪਸ਼ਟੀਕਰਨ। ਬਾਕੀ ਜਿਹੜੇ ਕੈਬਨਿਟ ਮੰਤਰੀ ਉਸ ਸਮੇਂ ਦੇ ਸਨ ਉਹਨਾਂ ਤੋਂ ਵੀ ਜਵਾਬ ਜਿਹੜਾ ਸਪਸ਼ਟੀਕਰਨ ਜਿਹੜਾ ਉਹ ਮੰਗਿਆ ਗਿਆ। ਤੇ ਇਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਇਸੇ ਮੁੱਦੇ ਨੂੰ ਲੈ ਕੇ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਹੋਰੀ ਜੁੜੇ ਨੇ। ਵਲਟੋਹਾ ਸਾਹਿਬ, ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਜਿਹੜਾ ਦੇ ਦਿੱਤਾ ਗਿਆ, ਇਸ ਤੇ ਤੁਹਾਡਾ ਰਿਐਕਸ਼ਨ ਕੀ ਹੈ?
ਦੇਖੋ, ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਸੁਪਰੀਮ ਹੈ।
ਹੂੰ
ਔਰ ਸਰਦਾਰ ਸੁਖਬੀਰ ਸਿੰਘ ਮੁਤਲਕ ਜਿਹੜੀ ਸ਼ਿਕਾਇਤ ਉੱਥੇ ਪਹੁੰਚੀ ਸੀ
ਜੀ,
ਉਹਦੇ ਉੱਤੇ ਪੰਜ ਸਿੰਘ ਸਾਹਿਬਾਨ ਨੇ ਵਿਚਾਰ ਕਰਨ ਉਪਰੰਤ ਜਿਹੜਾ ਆ ਅੱਜ ਇਹ ਹੁਕਮ ਜਾਰੀ ਕੀਤਾ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਹਿਲਾਂ ਹੀ ਨਿਮਰਤਾ ਸਹਿਤ ਹਾਜ਼ਰ ਹੋ ਕੇ ਸਿੰਘ ਸਾਹਿਬਾਨ ਦੇ ਕੋਲ ਪੇਸ਼ ਹੋ ਕੇ ਅਰਜ਼ ਕੀਤੀ ਸੀ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਹੁਕਮ ਆਏਗਾ ਉਹਨੂੰ ਇੱਕ ਸਿੱਖ ਹੋਣ ਦੇ ਨਾਤੇ ਖਿੜੇ ਮੱਥੇ ਪ੍ਰਵਾਨ ਕਰਾਂਗਾ।
ਜੀ। ਜੀ।
ਔਰ ਜਿਹੜੀ ਹੁਣ ਪ੍ਰਕਿਰਿਆ ਚੱਲ ਰਹੀ ਹੈ ਅੱਗੇ ਹੁਣ ਉਹਨਾਂ ਨੂੰ ਜਿਹੜਾ ਆ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਿਹੜਾ ਆ ਜਾਤੀ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇੱਕ ਨਿਮਾਣੇ ਸਿੱਖ ਵਜੋਂ ਜਿਹੜਾ ਪੇਸ਼ ਹੋਣ ਵਾਸਤੇ ਹੁਕਮ ਜਾਰੀ ਕੀਤੇ ਗਏ ਆ।
ਜੀ।
ਉਹਦੇ ਬਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਵੀ ਬਿਆਨ ਆ ਗਿਆ ਹੈ ਕਿ ਉਹ ਬਹੁਤ ਜਲਦ ਜਿਹੜਾ ਆ ਸ਼੍ਰੀ ਅਕਾਲ ਤਖਤ ਦੇ ਸਨਮੁਖ ਹੋ ਕੇ ਖਿਮਾ ਜਾਚਨਾ ਕਰਨਗੇ।
ਜੀ। ਵਲਟੋਹਾ ਸਾਹਿਬ, ਜਿੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਲਬ ਕੀਤਾ ਗਿਆ, ਪਹਿਲਾਂ ਜਦੋਂ ਸਰਕਾਰ ਸੀ ਉਸ ਸਮੇਂ ਦੇ ਜਿਹੜੇ ਮੰਤਰੀ ਸਨ ਉਹਨਾਂ ਨੂੰ ਵੀ, ਕੈਬਨਿਟ ਮੰਤਰੀਆਂ ਨੂੰ ਵੀ ਜਿਹੜਾ ਤਲਬ ਕੀਤਾ ਗਿਆ, ਇਸ ਤੇ ਕੀ ਕਹੋਗੇ?
ਕੁਦਰਤੀ ਹੈ ਕਿ ਬੜੀ ਡੂੰਘਾਈ ਦੇ ਨਾਲ ਵਿਚਾਰ ਕਰਨ ਤੋਂ ਬਾਅਦ ਹੀ ਇਹ ਸਿੰਘ ਸਾਹਿਬਾਨ ਨੇ ਜੋ ਵੀ ਹੁਕਮ ਜਾਰੀ ਕੀਤਾ ਆ, ਚਾਹੇ ਉਹ ਜਿਹੜੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਕੈਬਨਿਟ ਰਹੀ ਹੈ ਉਸ ਸਰਕਾਰ ਦੀ, ਕਿਉਂਕਿ ਜਿਹੜੇ ਵੀ ਫੈਸਲੇ ਹੁੰਦੇ ਨੇ ਸਰਕਾਰੀ ਤੌਰ ਤੇ ਉਹ ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ।
ਜੀ, ਹੂੰ
ਤੇ ਉਹਨਾਂ ਨੇ ਜਿਹੜੇ ਉਸ ਸਮੇਂ ਕੈਬਨਿਟ ਦੇ ਵਿੱਚ ਸਿੱਖ ਵਜ਼ੀਰ ਸੀਗੇ, ਉਹਨਾਂ ਸਾਰਿਆਂ ਨੂੰ ਵੀ ਪੇਸ਼ ਹੋਣ ਵਾਸਤੇ ਆਦੇਸ਼ ਜਾਰੀ ਕੀਤਾ ਹੈ ਕਿ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜਾ ਆ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ।
ਜੀ। ਵਲਟੋਹਾ ਸਾਹਿਬ, ਜਿੱਥੇ ਇੱਕ ਵਾਰੀ ਕਹਿ ਦਿੱਤਾ ਜਾਏ ਕਿ ਤਨਖਾਹੀਆ ਕਰਾਰ ਦੇ ਦਿੱਤਾ ਜਾਏ ਤਾਂ ਅਸਲ ਦੇ ਵਿੱਚ ਉਸ ਨੂੰ ਦੋਸ਼ੀ ਹੀ ਜਿਹੜਾ ਕਿਹਾ ਜਾਂਦਾ ਹੈ, ਤੇ ਉਹ ਗੁਨਾਹ ਵੀ ਜਿਹੜਾ ਸ਼ਬਦ ਵਰਤਿਆ ਗਿਆ ਉਸ ਸਮੇਂ ਜਦੋਂ ਜਥੇਦਾਰ ਹੋਰਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਸੀ, ਤਾਂ ਇਸ ਨੂੰ ਤੁਸੀਂ ਕਿੰਜ ਵੇਖਦੇ ਹੋ?
ਨਹੀਂ, ਇਹਦੇ 'ਚ ਕੋਈ ਦੁਰਾਵਾ ਨਹੀਂ ਗਿਆ ਕਿ ਤਨਖਾਹੀਆ ਕਰਾਰ ਦੇਣਾ ਮਤਲਬ ਉਹਨਾਂ ਨੇ ਕਿਸੇ ਨਾ ਕਿਸੇ ਰੂਪ 'ਚ ਪੰਥਕ ਮਰਿਆਦਾ ਦੀ ਉਹਨਾਂ ਤੋਂ ਉਲੰਘਣਾ ਹੋਈ ਹੈ
ਜੀ,
ਜਾਂ ਉਹ ਧਾਰਮਿਕ ਤੌਰ ਤੇ ਕਹਿ ਲਈਏ ਜਾਂ ਰਾਜਨੀਤਿਕ ਤੌਰ ਤੇ ਕਹਿ ਲਈਏ, ਜਿਹੜੀ ਪੰਥ ਦੇ ਧਰਮ ਦੇ ਨਾਲ ਜੁੜੀ ਹੁੰਦੀ ਹੈ।
ਹੂੰ
ਤੇ ਜਦੋਂ ਵੀ ਕੋਈ ਅਜਿਹੀ ਕੁਤਾਹੀ ਹੁੰਦੀ ਹੈ, ਉਹਨੂੰ ਦੋਸ਼ ਕਹਿ ਲਓ, ਉਹਨੂੰ ਜੋ ਮਰਜ਼ੀ ਕਹਿ ਲਓ, ਉਹ ਹੋਈ ਹੈ ਤੇ ਤਾਂ ਵੀ ਉਹਨਾਂ ਨੂੰ ਜਿਹੜਾ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ। ਔਰ ਅਹ ਬੀਤੇ ਦੇ ਵਿੱਚ ਬੜਾ ਲੰਬਾ ਇਤਿਹਾਸ ਹੈ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਸਿੱਖ ਕੌਮ ਵੱਲੋਂ ਸਮੇਂ-ਸਮੇਂ ਤੇ ਆਦੇਸ਼ ਜਾਰੀ ਹੁੰਦੇ ਰਹੇ ਨੇ, ਔਰ ਜਿਹਦੇ ਚ ਅਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਲੀਡਰਸ਼ਿਪ ਵੀ ਜਿਹੜੀ ਹੈ ਔਰ ਹੋਰ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ ਸਿੱਖ ਸਮਾਜ ਦੀਆਂ, ਉਹ ਵੀ ਇੱਥੇ ਤਲਬ ਕੀਤੀਆਂ ਜਾਂਦੀਆਂ ਰਹੀਆਂ ਨੇ, ਤਨਖਾਹੀਆ ਕਰਾਰ ਦਿੱਤੇ ਜਾਂਦੇ ਰਹੇ ਨੇ।
ਜੀ, ਹੂੰ ਜੀ,
ਔਰ ਇੱਥੋਂ ਤੱਕ ਕਿ ਉਸ ਸਮੇਂ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਸੀਗਾ।
ਜੀ।
ਤੇ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ ਤੇ ਜਦੋਂ ਆਪਣੇ ਦਰਬਾਰ ਨੂੰ ਜਾ ਰਹੇ ਸੀ ਤੇ ਜਿਹੜਾ ਚੋਬਦਾਰ ਸੀਗਾ, ਸਿੱਖ ਸੀ ਜਿਹੜਾ, ਜਿਹੜਾ ਉਹ ਨਿਉ ਕੇ ਰੋਜ਼ ਫਤਿਹ ਬੁਲਾਉਂਦਾ ਸੀਗਾ, ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਦੇਖ ਕੇ ਮੁੱਖ ਮੋੜ ਲਿਆ ਸੀ।
ਹੂੰ
ਇਹ ਇਹ ਸਾਡੇ ਇਤਿਹਾਸ ਦੇ ਵਿੱਚ ਆਉਂਦਾ। ਤੇ ਮਹਾਰਾਜਾ ਰਣਜੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਜਥੇਦਾਰ ਸਾਹਿਬ ਨੇ ਫਿਰ ਜਿਹੜਾ ਆ ਸਿੱਖ ਸੰਗਤ ਦੇ ਕਹਿਣ ਦੇ ਉੱਤੇ ਜਿਹੜਾ ਆ ਉਹਨਾਂ ਨੂੰ ਮਾਫ ਕਰ ਦਿੱਤਾ ਸੀ।
ਜੀ,
ਇਹ ਵੀ ਸਾਡੇ ਇਤਿਹਾਸ ਦਾ ਹਿੱਸਾ। ਤੇ ਉਹੀ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਜ਼ਾ ਦਿੱਤੀ ਗਈ ਸੀ ਤੇ ਜਿਨ੍ਹਾਂ ਨੇ ਸ਼੍ਰੀ ਦਰਬਾਰ ਸਾਹਿਬ ਦੀ ਸੋਨੇ ਦੀ ਸੇਵਾ ਕਰਾਈ ਹੈ, ਤੇ ਜਦੋਂ ਤੁਸੀਂ ਦਰਬਾਰ ਸਾਹਿਬ ਜਾਂਦੇ ਜੇ ਤੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦੇ ਜੇ, ਜਿਹੜਾ ਗੇਟ ਹੈ, ਜਦੋਂ ਦਰਸ਼ਨ ਡਿਉਢੀ ਤੋਂ ਪੁਲ ਲੰਘ ਕੇ ਜਾਂਦੇ ਹਾਂ ਆਪਾਂ, ਤੇ ਸਾਹਮਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ, ਤੇ ਜਿਸ ਦਰਵਾਜ਼ੇ ਤੋਂ ਆਪਾਂ ਅੰਦਰ ਦਾਖਲ ਹੁੰਦੇ ਹਾਂ ਉਸ ਦਰਵਾਜ਼ੇ ਦੇ ਉੱਪਰਲੇ ਪਾਸੇ ਜਿੱਥੇ ਮੂਲ ਮੰਤਰ ਉਕਰਿਆ ਹੋਇਆ ਹੈ, ਉਹਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਵੀ ਉਕਰਿਆ ਹੋਇਆ।
ਹੂੰ ਜੀ, ਹੂੰ ਜੀ, ਹੂੰ
ਤੁਸੀਂ ਦੇਖੋ ਕਿ ਉਹ ਸਿੱਖ, ਉਹ ਮਹਾਰਾਜਾ ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀ, ਤਨਖਾਹੀਆ ਕਰਾਰ ਦਿੱਤਾ ਗਿਆ ਸੀ ਔਰ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ ਸੀਗਾ, ਤੇ ਉਸੇ ਮਹਾਰਾਜਾ ਦਾ ਜਿਹੜਾ ਆ ਸ਼੍ਰੀ ਦਰਬਾਰ ਸਾਹਿਬ ਜੋ ਸਿੱਖਾਂ ਦਾ ਸਰਵਉੱਚ ਸਥਾਨ ਹੈ ਸਿੱਖ ਧਰਮ ਦਾ, ਉਹਦੇ ਮੇਨ ਦਰਵਾਜ਼ੇ ਦੇ ਉੱਤੇ, ਔਰ ਜੇ ਕਹਿ ਲਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਜੇ ਕਿਸੇ ਦਾ ਨਾਂ ਲਿਖਿਆ ਆ ਤੇ ਸੋਨੇ ਦੇ ਅੱਖਰਾਂ 'ਚ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਲਿਖਿਆ ਹੋਇਆ।
ਹੂੰ ਹੂੰ ਜੀ। ਵਲਟੋਹਾ ਸਾਹਿਬ, ਇੱਥੇ ਜੇਕਰ ਗੱਲ ਕੀਤੀ ਜਾਏ ਤਾਂ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬੜੇ ਕਰੀਬੀ ਮੰਨੇ ਜਾਂਦੇ ਹੋ, ਤੁਸੀਂ ਉਹਨਾਂ ਦੇ ਬੜੇ ਕਰੀਬ ਹੋ। ਕੀ ਤੁਹਾਡੀ ਇਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੈ, ਫੋਨ ਦੇ ਉੱਤੇ ਰਾਬਤਾ ਹੋਇਆ ਹੋਵੇ ਜਾਂ ਕਿਸੇ ਤਰ੍ਹਾਂ ਦਾ ਸੰਪਰਕ ਹੋਇਆ ਹੋਵੇ?
ਨਹੀਂ, ਮੇਰਾ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਨਹੀਂ ਹੋਇਆ, ਕਿਉਂਕਿ ਅੱਜ ਅਚਾਨਕ ਹੀ ਇਹ ਫੈਸਲਾ ਆਇਆ ਹੈ।
ਹੂੰ
ਭਾਵੇਂ ਕਿ ਇਹ ਸੰਭਾਵਨਾ ਸੀਗੀ ਕਿ ਅੱਜ ਮੀਟਿੰਗ ਹੋਣੀ ਹੈ ਸਿੰਘ ਸਾਹਿਬਾਨ ਦੀ, ਉਸ ਤੋਂ ਬਾਅਦ ਕੋਈ ਆਦੇਸ਼ ਆ ਸਕਦਾ ਹੈ, ਪਰ ਮੇਰੀ ਇਹ ਕਿਸੇ ਵੀ ਤਰ੍ਹਾਂ ਦੀ ਨਾ ਤੇ ਪਹਿਲੋਂ ਹੋਈ ਹੈ ਤੇ ਨਾ ਹੀ ਅੱਜ ਹੋਈ।
ਹੂੰ ਹੂੰ ਆ ਕੀ ਤੁਹਾਡੇ ਵੱਲੋਂ ਵੀ ਗੱਲਬਾਤ ਨਹੀਂ ਕੀਤੀ ਜਾਏਗੀ ਉਹਨਾਂ ਦੇ ਨਾਲ ਹਲੇ ਤੱਕ?
ਨਹੀਂ, ਕੋਈ ਇਹੋ ਜਿਹੀ ਲੋੜ ਹੀ ਨਹੀਂ। ਮੇਰੇ ਖਿਆਲ ਕਿ ਉਹਨਾਂ ਨੇ ਜੇ ਉਹਨਾਂ ਨੂੰ ਜ਼ਰੂਰਤ ਹੋਊਗੀ ਉਹ ਫੋਨ ਕਰ ਲੈਣਗੇ, ਕਿਉਂਕਿ ਇਹ ਮਾਮਲਾ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਆ
ਹੂੰ ਹੂੰ
ਔਰ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਹਨਾਂ ਨੇ ਪੇਸ਼ ਹੋਣਾ ਆ, ਇਹਦੇ 'ਚ ਕਿਸੇ ਦੇ ਸਲਾਹ ਮਸ਼ਵਰੇ ਦੀ ਲੋੜ ਕੋਈ ਨਹੀਂ।
ਜੀ। ਵਲਟੋਹਾ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਤੇ ਨਾ ਕਿਤੇ ਲਾਂਭੇ ਕਰਨ ਦੀ ਜਿਹੜੀ ਆਵਾਜ਼ ਚੁੱਕੀ ਜਾ ਰਹੀ ਹੈ, ਤੁਸੀਂ ਕਿੰਜ ਮੰਨਦੇ ਹੋ ਕਿ ਜਿੱਥੇ ਬਾਗੀ ਧੜੇ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੱਕ ਪਾਸੇ ਕਰ ਦੇਣਾ ਚਾਹੀਦਾ, ਹਾਲਾਂਕਿ ਕਾਰਜਕਾਰੀ ਪ੍ਰਧਾਨ ਵੀ ਜਿਹੜਾ ਲਾਇਆ ਗਿਆ, ਲੇਕਿਨ ਉਸ ਤੋਂ ਬਾਅਦ ਵੀ ਇਹ ਸੁਰ ਉੱਠ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲਾਂਭੇ ਕਰ ਦੇਣਾ ਚਾਹੀਦਾ?
ਦੇਖੋ, ਸਭ ਤੋਂ ਪਹਿਲੀ ਤੇ ਗੱਲ ਹੈ ਕਿ ਇਹ ਜਿਹੜੀ ਮੰਗ ਕਰਦੇ ਕੌਣ ਨੇ?
ਹੂੰ
ਇਹ ਉਹ ਸਾਰੇ ਸੱਜਣ ਕਰਦੇ ਨੇ ਜਿਹੜੇ ਅਕਾਲੀ ਦਲ ਤੋਂ ਦੂਰ ਜਾ ਚੁੱਕੇ ਹੈ ਜਾਂ ਅਕਾਲੀ ਦਲ ਦੇ ਵਿਰੋਧੀ ਹੈ ਤੇ ਜਾਂ ਜਿਹੜੇ ਬਾਦਲ ਪਰਿਵਾਰ ਦੇ ਤੇ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਹੈ।
ਹੂੰ ਹੂੰ ਜੀ।
ਚਲੋ, ਵਿਰੋਧੀ ਹੋਣਾ ਇੱਕ ਸਾਡੇ ਸਮਾਜ ਦਾ ਹਿੱਸਾ ਹੈ, ਪਰ ਜਿੱਥੇ ਪੰਥਕ ਮਰਿਆਦਾ ਦੀ ਗੱਲ ਆ ਜੇ, ਜਿੱਥੇ ਧਰਮ ਦੀ ਗੱਲ ਆ ਜੇ, ਉੱਥੇ ਰੱਬ ਤੋਂ ਡਰਨਾ ਚਾਹੀਦਾ ਆ, ਉੱਥੇ ਗੁਰੂ ਤੋਂ ਡਰਨਾ ਚਾਹੀਦਾ ਆ, ਉੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਜੀ।
ਹੂੰ
ਔਰ ਤੁਸੀਂ ਉਸ ਪੰਥਕ ਮਰਿਆਦਾ ਦੇ ਵਿੱਚ ਰਹਿ ਕੇ, ਉਹਨਾਂ ਪਰੰਪਰਾਵਾਂ ਦੇ ਵਿੱਚ ਰਹਿ ਕੇ ਤੁਸੀਂ ਉਹਦੇ ਤੇ ਰਿਐਕਟ ਕਰੋ, ਆਪਦੀ ਪ੍ਰਤੀਕਿਰਿਆ ਦਿਓ, ਪਰ ਤੁਸੀਂ ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਜੇ, ਇਹ ਤਾਂ ਨਾ ਸਿੱਖੀ ਰਵਾਇਤਾਂ ਨੇ, ਨਾ ਸਿੱਖੀ ਪਰੰਪਰਾਵਾਂ ਨੇ, ਨਾ ਸਿੱਖੀ ਮਰਿਆਦਾ ਆ।
ਹੂੰ ਹੂੰ
ਔਰ ਸਭ ਤੋਂ ਵੱਡੀ ਸਾਡੇ ਕੋਲ ਐਗਜ਼ਾਮਪਲ ਚਾਹੇ ਹੋਰ ਬਹੁਤ ਦਿੱਤੀਆਂ ਜਾ ਸਕਦੀਆਂ ਨੇ, ਪਰ ਸਭ ਤੋਂ ਵੱਡੀ ਉਦਾਹਰਨ ਫਿਰ ਮਹਾਰਾਜਾ ਰਣਜੀਤ ਸਿੰਘ ਦੀ ਹੁੰਦੀ ਹੈ ਕਿ ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੁੰਦੇ ਨੇ, ਤੇ ਉਹ ਮਹਾਰਾਜਾ ਰਣਜੀਤ ਸਿੰਘ ਸੀ।
ਜੀ ਜੀ ਹੂੰ
ਉਹ ਮਹਾਰਾਜਾ ਦੇ ਪਦ ਤੋਂ ਪਾਸੇ ਹੋ ਕੇ ਜਾਂ ਕਿਸੇ ਹੋਰ ਨੂੰ ਮਹਾਰਾਜਾ ਨਿਯੁਕਤ ਕਰਕੇ ਇਹ ਪੇਸ਼ ਨਹੀਂ ਸੀ ਹੋਏ।
ਹੂੰ
ਤੇ ਅਜੇ ਕਿ ਸਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਤੇ ਆਪਣੀਆਂ ਜਿਹੜੀਆਂ ਪਾਵਰਜ਼ ਨੇ ਉਹ ਸਾਰੀਆਂ ਸੁਖਬੀਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਹਵਾਲੇ ਕਰ ਦਿੱਤੀਆਂ ਨੇ।
ਜੀ।
ਹਾਂਜੀ, ਕਿ ਮਤਲਬ ਕਿ ਮੈਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋਣਾ ਚਾਹੁੰਦਾ, ਇੱਕ ਆਮ ਸਧਾਰਨ ਸਿੱਖ ਚਾਹੇ ਕਿੱਡੇ ਵੀ ਵੱਡੇ ਮਰਜ਼ੀ ਰੁਤਬੇ ਤੇ ਹੋਵੇ, ਜਦੋਂ ਸਿੱਖ ਉੱਥੇ ਪੇਸ਼ ਹੁੰਦਾ ਹੈ ਉਹਦੇ ਕੋਲ ਰੁਤਬਾ ਚਾਹੇ ਜਿਹੜਾ ਮਰਜ਼ੀ ਹੋਵੇ, ਉਹ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੁੰਦਾ ਹੈ।
ਹੂੰ ਹੂੰ ਜੀ।
ਉੱਥੇ ਰੁਤਬਾ ਮਾਇਨੇ ਨਹੀਂ ਰੱਖਦਾ, ਉੱਥੇ ਸਿੱਖ ਦੀ ਆਸਥਾ, ਸਿੱਖ ਦਾ ਸਮਰਪਣ ਜਿਹੜਾ ਆ, ਜਿਹੜਾ ਹੰਕਾਰ ਰਹਿਤ ਹੋਵੇ, ਹਉਮੈ ਰਹਿਤ ਹੋਵੇ ਤੇ ਗੁਰੂ ਨੂੰ ਸਮਰਪਿਤ ਹੋਵੇ, ਉਹ ਉਹ ਜਿਹੜੀ ਆ ਭਾਵਨਾ ਜਿਹੜੀ ਆ ਉਹ ਹੁੰਦੀ ਹੈ। ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਜਿਹੜਾ ਆ ਉਹ ਮੋਟੇ ਜਿਹੇ ਰੂਪ 'ਚ ਜਿਹੜਾ ਸਾਰਿਆਂ ਨੂੰ ਪਤਾ ਹੈ ਕਿ ਉਹ ਨਜ਼ਰ ਆ ਰਹੀ ਹੈ।
ਜੀ, ਸ਼ੁਕਰੀਆ ਵਲਟੋਹਾ ਸਾਹਿਬ ਗੱਲਬਾਤ ਕਰਨ ਦੇ ਲਈ।